ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi Chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਇੱਕ ਉਪਾਅ ਲੈ ਕੇ ਆਏ ਹਾਂ ਜੀ। ਜੇਕਰ ਤੁਸੀਂ ਦੁੱਧ ਦੇ ਵਿੱਚ ਇਹ ਇੱਕ ਚੀਜ਼ ਮਿਲਾ ਕੇ ਪੀ ਲਓਗੇ ਤਾਂ ਤੁਹਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਦੀ ਕਿਰਪਾ ਸਾਰਿਆਂ ਦੇ ਉੱਪਰ ਬਣ ਜਾਵੇ, ਸਾਰਿਆਂ ਦੇ ਘਰ ਵਿੱਚ ਖੁਸ਼ਹਾਲੀ ਆ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਜੇਕਰ ਤੁਸੀਂ ਇਸ ਉਪਾਅ ਨੂੰ ਕਰਦੇ ਸਮੇਂ ਦੁੱਧ ਦੇ ਵਿੱਚ ਵੀਰਵਾਰ ਦੇ ਦਿਨ ਨੂੰ ਇੱਕ ਚੀਜ਼ ਅਜਿਹੀ ਪਾ ਲਓਗੇ ਤਾਂ ਤੁਹਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਵੇਗੀ। ਤੁਹਾਡੇ ਘਰ ਦੇ ਵਿੱਚ ਕਦੇ ਵੀ ਧਨ ਦੀ, ਪੈਸਿਆਂ ਦੀ ਕਮੀ ਨਹੀਂ ਆਵੇਗੀ। ਅੱਜ ਦੀ ਵੀਡੀਓ ਦਾ ਜਿਹੜਾ ਉਪਾਅ ਹੈ ਜੀ, ਇਹ ਸਾਡੇ ਘਰ ਦੀ ਸਾਰੀ ਪਰੇਸ਼ਾਨੀ ਨੂੰ ਖਤਮ ਕਰਨ ਦੇ ਨਾਲ-ਨਾਲ ਸਾਡੇ ਘਰ ਦੀ ਗਰੀਬੀ ਨੂੰ ਵੀ ਦੂਰ ਕਰ ਦੇਵੇਗਾ। ਕਿਉਂਕਿ ਜਿਹੜਾ ਅੱਜ ਦਾ ਉਪਾਅ ਹੈ, ਜਿਸ ਨੂੰ ਕਰਨ ਦੇ ਨਾਲ ਸਾਡਾ ਜਿਹੜਾ ਗੁਰੂ ਗ੍ਰਹਿ ਹੈ ਨਾ, ਉਹ ਮਜ਼ਬੂਤ ਹੋ ਜਾਂਦਾ ਹੈ। ਜੇਕਰ ਸਾਡਾ ਗੁਰੂ ਗ੍ਰਹਿ ਮਜ਼ਬੂਤ ਹੋਵੇਗਾ ਤਾਂ ਸਾਡੇ ਘਰ ਵਿੱਚ ਹਮੇਸ਼ਾ ਸ਼ਾਂਤੀ ਬਣੀ ਰਹਿੰਦੀ ਹੈ। ਕਹਿਣ ਦਾ ਭਾਵ ਕਈ ਵਾਰ ਸਾਡੇ ਘਰ ਵਿੱਚ ਦੁੱਖ ਤਕਲੀਫਾਂ ਬੜੇ ਜ਼ਿਆਦਾ ਵੱਧ ਜਾਂਦੇ ਹਨ, ਲੜਾਈ ਝਗੜੇ ਵੱਧ ਜਾਂਦੇ ਹਨ, ਸਾਡੇ ਘਰ ਦੇ ਵਿੱਚ ਹਾਲਾਤ ਬਹੁਤ ਜ਼ਿਆਦਾ ਬੁਰੇ ਹੋ ਜਾਂਦੇ ਹਨ। ਜਿਵੇਂ ਹੀ ਅਸੀਂ ਇਸ ਉਪਾਅ ਨੂੰ ਕਰਾਂਗੇ, ਸਾਡਾ ਗੁਰੂ ਗ੍ਰਹਿ ਮਜ਼ਬੂਤ ਹੋਵੇਗਾ ਤੇ ਸਾਡੇ ਘਰ ਵਿੱਚ ਸ਼ਾਂਤੀ ਬਣੀ ਰਹੇਗੀ। ਇਸੇ ਤਰੀਕੇ ਦੇ ਨਾਲ ਅੱਜ ਕੱਲ੍ਹ ਦੇ ਸਮੇਂ ਵਿੱਚ ਜਿਹੜੇ ਲੋਕਾਂ ਦੇ ਘਰ ਵਿੱਚ ਬਹੁਤ ਜ਼ਿਆਦਾ ਪੈਸਾ ਹੁੰਦਾ ਹੈ, ਆਪਾਂ ਵੇਖਦੇ ਹਾਂ ਉਹਨਾਂ ਦੇ ਘਰ ਵਿੱਚ ਲੜਾਈ ਝਗੜੇ ਜਿਹੜੇ ਬਹੁਤ ਜ਼ਿਆਦਾ ਹੁੰਦੇ ਹਨ, ਦੁੱਖ ਤਕਲੀਫ ਬਿਮਾਰੀਆਂ ਬਹੁਤ ਜ਼ਿਆਦਾ ਵੱਧ ਰਹੀਆਂ ਹੁੰਦੀਆਂ ਹਨ ਤੇ ਉਹਨਾਂ ਦੇ ਘਰਾਂ ਵਿੱਚ ਪੈਸਾ ਵੀ ਨਹੀਂ ਹੁੰਦਾ। ਲੋਕ ਉਹਨਾਂ ਦੇ ਬਾਰੇ ਸੋਚਦੇ ਹਨ, ਇਹਨਾਂ ਦੇ ਘਰ ਵਿੱਚ ਕੋਈ ਪੈਸਾ ਵੀ ਨਹੀਂ, ਪਰ ਫਿਰ ਵੀ ਇੰਨੀ ਜ਼ਿਆਦਾ ਸੁੱਖ ਦੀ ਜ਼ਿੰਦਗੀ ਬਤੀਤ ਕਰਦੇ ਹਨ। ਇਹਨਾਂ ਦੇ ਘਰ ਵਿੱਚ ਨਾ ਤਾਂ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਹੈ ਤੇ ਨਾ ਹੀ ਕਿਸੇ ਤਰ੍ਹਾਂ ਦੀ ਕੋਈ ਤੰਗੀ ਪਰੇਸ਼ਾਨੀ ਹੈ। ਉਹ ਇੱਕਦਮ ਆਪਣਾ ਸੁਖੀ ਜੀਵਨ ਬਤੀਤ ਕਰਦੇ ਹਨ। ਇਸੇ ਤਰੀਕੇ ਦੇ ਨਾਲ ਜਿਨ੍ਹਾਂ ਦੇ ਘਰ ਵਿੱਚ ਸੁੱਖ ਸ਼ਾਂਤੀ ਰਹਿੰਦੀ ਹੈ, ਲੜਾਈ ਝਗੜੇ ਕਦੇ ਵੀ ਵੇਖਣ ਨੂੰ ਨਹੀਂ ਮਿਲਦੇ, ਉਹਨਾਂ ਦਾ ਵੀਰਵਾਰ ਦੇ ਦਿਨ ਜਿਹੜਾ ਗੁਰੂ ਗ੍ਰਹਿ ਹੈ ਉਹ ਮਜ਼ਬੂਤ ਹੁੰਦਾ ਹੈ। ਜ਼ਰੂਰੀ ਨਹੀਂ ਹੁੰਦਾ ਕਿ ਜੇਕਰ ਸਾਡੇ ਘਰ ਵਿੱਚ ਪੈਸਾ ਹੈ ਹਮੇਸ਼ਾ ਸੁੱਖ ਸ਼ਾਂਤੀ ਰਹੇਗੀ। ਕਈ ਵਾਰੀ ਸਾਡੇ ਜਿਹੜੇ ਗ੍ਰਹਿ ਹਨ ਉਹ ਠੀਕ ਨਹੀਂ ਚੱਲਦੇ, ਉਹਨਾਂ ਦੇ ਕਰਕੇ ਵੀ ਸਾਡੇ ਘਰ ਵਿੱਚ ਸਾਨੂੰ ਕਈ ਤਰ੍ਹਾਂ ਦੀਆਂ ਤੰਗੀਆਂ ਤੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸੇ ਤਰੀਕੇ ਦੇ ਨਾਲ ਜਿਹੜਾ ਗੁਰੂ ਗ੍ਰਹਿ ਹੁੰਦਾ ਹੈ ਉਸ ਦੇ ਲਈ ਇੰਨੀ ਜ਼ਿਆਦਾ ਸ਼ਕਤੀ ਤੇ ਪਾਵਰ ਹੁੰਦੀ ਹੈ ਨਾ ਕਿ ਉਹ ਇਕੱਲਾ ਤੁਹਾਡੇ ਬਾਕੀ ਦੇ ਗ੍ਰਹਿਾਂ ਨੂੰ ਸੰਭਾਲ ਲੈਂਦਾ ਹੈ।
ਤਾਂ ਜੋ ਕਿ ਤੁਹਾਡੀ ਜ਼ਿੰਦਗੀ ਵਿੱਚ ਬਾਕੀ ਗ੍ਰਹਿਾਂ ਨੂੰ ਲੈ ਕੇ ਜੋ ਵੀ ਪ੍ਰੋਬਲਮ ਆ ਰਹੀਆਂ ਹਨ, ਉਹ ਬਿਲਕੁਲ ਵੀ ਨਹੀਂ ਆਉਂਦੀਆਂ। ਇਸ ਤਰੀਕੇ ਦੇ ਨਾਲ ਜਦੋਂ ਸਾਡੇ ਘਰ ਦੇ ਵਿੱਚ, ਸਾਡੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਆ ਜਾਂਦੀਆਂ ਹਨ ਨਾ, ਉਦੋਂ ਜਦੋਂ ਇਨਸਾਨ ਹਰ ਪਾਸੇ ਭੱਜਦਾ ਹੈ, ਉਹਦੀ ਸੋਚ ਸਮਝ ਤੋਂ ਗੱਲ ਪਰੇ ਹੋ ਜਾਂਦਾ ਹੈ, ਮੇਰੇ ਨਾਲ ਕੀ ਹੋ ਰਿਹਾ ਹੈ। ਉਸ ਵੇਲੇ ਕੀ ਹੈ, ਜੇਕਰ ਇਹ ਸਾਡਾ ਜਿਹੜਾ ਗੁਰੂ ਗ੍ਰਹਿ ਹੈ ਮਜ਼ਬੂਤ ਹੋਵੇਗਾ, ਸਾਡੇ ਘਰ ਦੇ ਵਿੱਚ ਇਹ ਸਾਰੀਆਂ ਜੋ ਪਰੇਸ਼ਾਨੀਆਂ ਆ ਰਹੀਆਂ ਹਨ, ਇਹ ਬਿਲਕੁਲ ਨਹੀਂ ਆਉਣਗੀਆਂ। ਜੇ ਆਉਣਗੀਆਂ ਤਾਂ ਸਾਡਾ ਗੁਰੂ ਗ੍ਰਹਿ ਜੋ ਹੈ ਬਾਕੀ ਦੇ ਗ੍ਰਹਿਾਂ ਨੂੰ ਮਜ਼ਬੂਤ ਕਰਕੇ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਦੇਵੇਗਾ। ਇਸੇ ਤਰੀਕੇ ਦੇ ਨਾਲ ਜੇਕਰ ਸਾਡੇ ਘਰ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਕੋਈ ਦੁੱਖ ਕਸ਼ਟ ਹੁੰਦਾ ਹੈ, ਉਹ ਉਸ ਨੂੰ ਸ਼ਾਂਤ ਕਰ ਦਿੰਦਾ ਹੈ। ਪਰ ਜੇਕਰ ਇਸ ਤਰੀਕੇ ਨਾਲ ਤੁਹਾਡੇ ਘਰ ਵਿੱਚ ਆ ਰਹੀਆਂ ਪਰੇਸ਼ਾਨੀਆਂ ਦੇ ਕਾਰਨ ਤੁਸੀਂ ਪਰੇਸ਼ਾਨ ਰਹਿੰਦੇ ਹੋ, ਹੁਣ ਬਿਲਕੁਲ ਵੀ ਤੁਹਾਨੂੰ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ। ਜਦੋਂ ਵੀ ਤੁਹਾਡੇ ਘਰ ਦੇ ਵਿੱਚ ਪਰੇਸ਼ਾਨੀ ਆਉਂਦੀ ਹੈ, ਤੁਸੀਂ ਇੱਕਦਮ ਬਿਲਕੁਲ ਸ਼ਾਂਤ ਹੋ ਜਾਣਾ ਹੈ। ਠੰਡੇ ਸੁਭਾਅ ਦੇ ਨਾਲ ਪਹਿਲਾਂ ਹਰ ਇੱਕ ਗੱਲ ਨੂੰ ਤੁਸੀਂ ਸੋਚਣਾ ਤੇ ਸਮਝਣਾ ਹੈ, ਫਿਰ ਉਸ ਗੱਲ ਨੂੰ ਲੈ ਕੇ ਤੁਸੀਂ ਆਪਣਾ ਕੋਈ ਫੈਸਲਾ ਕਰਨਾ ਹੈ। ਕਿਉਂਕਿ ਸਾਡੇ ਉੱਪਰ ਜੇਕਰ ਅੱਜ ਦੁੱਖ ਹਨ, ਕੱਲ੍ਹ ਨੂੰ ਸੁੱਖ ਵੀ ਹੋ ਜਾਣਗੇ। ਜੇਕਰ ਅੱਜ ਸੁੱਖ ਹਨ ਤੇ ਕੱਲ੍ਹ ਨੂੰ ਦੁੱਖ ਵੀ ਆਉਣੇ ਹਨ। ਕਿਉਂਕਿ ਜੋ ਸਮਾਂ ਹੁੰਦਾ ਹੈ ਉਹ ਇੱਕ ਤਰ੍ਹਾਂ ਦੀ ਚਾਲ ਨਹੀਂ ਚੱਲਦਾ, ਉਹ ਸਮਾਂ ਹੈ ਬਦਲਦਾ ਰਹਿੰਦਾ ਹੈ। ਪਰ ਸਾਨੂੰ ਕਦੇ ਵੀ ਹਮੇਸ਼ਾ ਹਿੰਮਤ ਨਹੀਂ ਹਾਰਨੀ ਚਾਹੀਦੀ, ਹਿੰਮਤ ਰੱਖਣੀ ਚਾਹੀਦੀ ਹੈ। ਇਸ ਕਰਕੇ ਜਿਹੜੇ ਅਸੀਂ ਉਪਾਅ ਦੱਸਦੇ ਹਾਂ, ਜੇਕਰ ਅਸੀਂ ਇਹਨਾਂ ਉਪਾਵਾਂ ਨੂੰ ਵਿਸ਼ਵਾਸ, ਭਾਵਨਾ ਤੇ ਸ਼ਾਂਤੀ ਨਾਲ ਕਰਾਂਗੇ ਤਾਂ ਇਸ ਦਾ ਰਿਜ਼ਲਟ ਵੀ ਸਾਨੂੰ ਜ਼ਰੂਰ ਮਿਲ ਜਾਵੇਗਾ। ਇਸੇ ਤਰੀਕੇ ਦੇ ਨਾਲ ਜਦੋਂ ਅਸੀਂ ਸਬਰ ਤੇ ਭਾਵਨਾ ਨਾਲ ਉਪਾਅ ਕਰਦੇ ਹਾਂ, ਜਿਵੇਂ ਆਪਾਂ ਸਾਰੇ ਜਾਣਦੇ ਹਾਂ ਸਬਰ ਦਾ ਫਲ ਮਿੱਠਾ ਹੁੰਦਾ ਹੈ, ਸਾਨੂੰ ਇਹ ਉਪਾਅ ਦਾ ਵੀ ਫਲ ਫਿਰ ਜ਼ਰੂਰ ਇੱਕ ਨਾ ਇੱਕ ਦਿਨ ਮਿਲ ਜਾਵੇਗਾ। ਇਸੇ ਤਰੀਕੇ ਨਾਲ ਜਦੋਂ ਅਸੀਂ ਪੇਸ਼ੈਂਸ ਰੱਖ ਕੇ ਇਹ ਉਪਾਅ ਕਰਦੇ ਹਾਂ, ਅਸੀਂ ਕੀ ਕਰਦੇ ਹਾਂ, ਜਿੰਨੀਆਂ ਵੀ ਸਾਡੇ ਘਰ ਵਿੱਚ ਚੱਲ ਰਹੀਆਂ ਪਰੇਸ਼ਾਨੀਆਂ ਹੁੰਦੀਆਂ ਹਨ, ਅਸੀਂ ਉਹਨਾਂ ਉੱਤੇ ਆਪਣੀ ਜਿੱਤ ਪ੍ਰਾਪਤ ਕਰ ਸਕਦੇ ਹਾਂ। ਇਸ ਉਪਾਅ ਨੂੰ ਆਪਾਂ ਕਰਨਾ ਕਿਹੜੇ ਤਰੀਕੇ ਦੇ ਨਾਲ ਹੈ, ਕਿਵੇਂ ਕਰਨਾ ਹੈ, ਕਿਸ ਤਰ੍ਹਾਂ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਇਹ ਵੀਡੀਓ ਤੁਹਾਡੇ ਲਈ ਬਹੁਤ ਖਾਸ ਸਾਬਿਤ ਹੋ ਜਾਵੇਗੀ, ਇਸ ਕਰਕੇ ਇਸ ਨੂੰ ਸਕਿਪ ਕੀਤੇ ਬਿਨਾਂ ਜ਼ਰੂਰ ਤੁਸੀਂ ਵੇਖ ਲੈਣਾ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦੇਣਾ ਜੀ, ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਜਾਵੇ। ਪਰਮਾਤਮਾ ਦਾ ਨਾਮ ਲੈ ਕੇ ਹੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇਸੇ ਤਰੀਕੇ ਦੇ ਨਾਲ ਜਿਵੇਂ ਕਿ ਵੀਰਵਾਰ ਦਾ ਦਿਨ ਹੁੰਦਾ ਹੈ, ਵੀਰਵਾਰ ਦੇ ਦਿਨ ਤੁਸੀਂ ਕੋਸ਼ਿਸ਼ ਕਰਿਆ ਕਰੋ ਪੀਲੇ ਰੰਗ ਦੇ ਕੱਪੜੇ ਪਾਓ। ਪੀਲੇ ਰੰਗ ਦੇ ਕੱਪੜੇ ਪਾਉਣ ਦੇ ਨਾਲ ਸਾਡੇ ਮਨ ਦੇ ਅੰਦਰ ਪੋਜ਼ੀਟਿਵਿਟੀ ਰਹਿੰਦੀ ਹੈ, ਸਾਡਾ ਮਨ ਹਮੇਸ਼ਾ ਸ਼ਾਂਤ ਰਹਿੰਦਾ ਹੈ, ਜਿਸ ਕਰਕੇ ਸਾਡੇ ਘਰ ਦੇ ਵਿੱਚ ਭਾਵੇਂ ਪਰੇਸ਼ਾਨੀ ਹੋਵੇ ਪਰ ਸਾਨੂੰ ਇੰਨਾ ਜ਼ਿਆਦਾ ਡਿਪਰੈਸ਼ਨ ਵੀ ਨਹੀਂ ਮਿਲਦਾ। ਇਸ ਤਰੀਕੇ ਦੇ ਨਾਲ ਤੁਸੀਂ ਦੂਸਰੀ ਚੀਜ਼, ਵੀਰਵਾਰ ਦੇ ਦਿਨ ਨੂੰ ਜੇਕਰ ਹੋ ਸਕੇ ਤਾਂ ਤੁਸੀਂ ਆਪਣੇ ਘਰ ਦੇ ਵਿੱਚ ਵੇਸਣ ਦਾ ਹਲਵਾ ਜ਼ਰੂਰ ਬਣਾ ਕੇ ਖਾਣਾ ਹੈ।
ਇਹ ਸਾਡੇ ਲਈ ਬਹੁਤ ਜ਼ਿਆਦਾ ਚੰਗਾ ਹੋਵੇਗਾ, ਕਿਉਂਕਿ ਜਿਹੜੇ ਸਾਡੇ ਗੁਰੂ ਗ੍ਰਹਿ ਹੁੰਦੇ ਹਨ, ਇਹ ਸਭ ਕਰਨ ਦੇ ਨਾਲ ਕੀ ਹੁੰਦਾ ਹੈ, ਸ਼ਾਂਤ ਹੋ ਜਾਂਦੇ ਹਨ। ਕਰਨਾ ਕੀ ਹੈ? ਕੁਝ ਨਹੀਂ ਬਸ ਕਰਨਾ, ਬਸ ਅਸੀਂ ਇਹਨਾਂ ਗੱਲਾਂ ਦਾ ਖਾਸ ਕਰਕੇ ਧਿਆਨ ਰੱਖਣਾ ਹੈ। ਇਸ ਤਰੀਕੇ ਨਾਲ ਤੁਸੀਂ ਵੀਰਵਾਰ ਦੇ ਦਿਨ ਆਪਣੇ ਘਰ ਵਿੱਚ ਦੇਸੀ ਘਿਓ ਦਾ ਹਲਵਾ ਜ਼ਰੂਰ ਬਣਾਇਆ ਕਰੋ, ਵੇਸਣ ਦਾ। ਆਪਣੇ ਘਰ ਦੇ ਵਿੱਚ ਜਿੰਨੇ ਵੀ ਮੈਂਬਰ ਹਨ, ਸਾਰੇ ਮੈਂਬਰਾਂ ਨੂੰ ਥੋੜ੍ਹਾ ਥੋੜ੍ਹਾ ਦੇਸੀ ਘਿਓ ਦਾ ਹਲਵਾ ਜ਼ਰੂਰ ਖਵਾਓ। ਇਹ ਸਭ ਕਰਨ ਦੇ ਨਾਲ ਜਿਹੜੀਆਂ ਅਦ੍ਰਿਸ਼ਟ ਸ਼ਕਤੀਆਂ ਹੁੰਦੀਆਂ ਹਨ, ਉਹਨਾਂ ਦਾ ਸਾਡੇ ਉੱਪਰ ਬੜਾ ਚੰਗਾ ਪ੍ਰਭਾਵ ਪੈਂਦਾ ਹੈ। ਇਸ ਕਰਕੇ ਬਹੁਤ ਛੋਟਾ ਜਿਹਾ ਉਪਾਅ, ਛੋਟੀ ਜਿਹੀ ਚੀਜ਼ ਹੈ, ਤੁਸੀਂ ਆਪਣੇ ਘਰ ਦੇ ਵਿੱਚ ਹਲਵਾ ਬਣਾ ਕੇ ਖਾਣਾ ਹੈ। ਤੁਸੀਂ ਵੇਖੋਗੇ ਹਲਵਾ ਬਣਾ ਕੇ ਖਾਣ ਦੇ ਨਾਲ ਹੀ ਕਿਵੇਂ ਸਾਡੇ ਘਰ ਦੇ ਵਿੱਚ ਪਹਿਲਾਂ ਨਾਲੋਂ ਜ਼ਿਆਦਾ ਪਰਿਵਰਤਨ ਆਉਣੇ ਸ਼ੁਰੂ ਹੋ ਜਾਣਗੇ। ਇਸੇ ਤਰੀਕੇ ਦੇ ਨਾਲ ਜਿਹੜਾ ਤੁਸੀਂ ਦੁੱਧ ਪੀਣਾ ਹੈ, ਦੁੱਧ ਦਾ ਜਿਹੜਾ ਸੰਬੰਧ ਹੈ ਸ਼ੁੱਕਰ ਗ੍ਰਹਿ ਨਾਲ ਹੁੰਦਾ ਹੈ, ਉਹ ਬਹੁਤ ਹੀ ਵਧੀਆ ਗਾੜ੍ਹਾ ਸੰਬੰਧ ਹੁੰਦਾ ਹੈ। ਦੁੱਧ ਜਿਹੜਾ ਤੁਸੀਂ ਪੀਣਾ ਹੈ, ਉਸ ਦੇ ਵਿੱਚ ਤੁਸੀਂ ਮਿਲਾਉਣੀ ਹੈ ਹਲਦੀ। ਹਲਦੀ ਮਿਲਾ ਕੇ ਪੀਣਾ ਹੈ, ਕਹਿਣ ਦਾ ਭਾਵ ਤੁਸੀਂ ਹਲਦੀ ਵਾਲਾ ਦੁੱਧ ਪੀਣਾ ਹੈ। ਹਲਦੀ ਵਾਲਾ ਜਿਹੜਾ ਦੁੱਧ ਹੈ, ਇਹ ਕੋਈ ਟੋਟਕਾ ਨਹੀਂ ਹੁੰਦਾ, ਉਹ ਵੀ ਸਾਨੂੰ ਬਹੁਤ ਵਧੀਆ ਰਿਜ਼ਲਟ ਦਿੰਦਾ ਹੈ। ਜੇਕਰ ਅਸੀਂ ਇਹਨਾਂ ਤੇ ਵਿਸ਼ਵਾਸ ਰੱਖ ਕੇ ਇੰਨਾ ਕੰਮ ਹੀ ਕਰ ਲੈਂਦੇ ਹਾਂ। ਦੁੱਧ ਨੂੰ ਤੁਸੀਂ ਇਸ ਤਰੀਕੇ ਨਾਲ ਪੀਣਾ ਜ਼ਰੂਰੀ ਨਹੀਂ ਇਸ ਤਰ੍ਹਾਂ ਕਰਨਾ ਹੈ ਕਿ ਦੁੱਧ ਉਬਲਿਆ ਪਿਆ ਹੈ, ਉਸ ਵਿੱਚ ਹਲਦੀ ਪਾਈ, ਮਿਕਸ ਕੀਤੀ ਤੇ ਪੀ ਲਿਆ। ਇਸ ਤਰੀਕੇ ਨਾਲ ਬਿਲਕੁਲ ਵੀ ਨਹੀਂ ਕਰਨਾ। ਤੁਸੀਂ ਦੁੱਧ ਨੂੰ ਰੱਖ ਕੇ ਉਸ ਵਿੱਚ ਹਲਦੀ ਪਾ ਕੇ ਉਸ ਨੂੰ ਚੰਗੀ ਤਰ੍ਹਾਂ ਉਬਾਲਣਾ ਹੈ। ਦੁੱਧ ਨੂੰ ਗਰਮ-ਗਰਮ ਰੱਖ ਕੇ ਉਸ ਵਿੱਚ ਅੱਧਾ ਚਮਚ ਹਲਦੀ ਪਾਓ ਤੇ ਚੰਗੀ ਤਰ੍ਹਾਂ ਉਸ ਦੁੱਧ ਨੂੰ ਉਬਲਣ ਦਿਓ। ਉਸ ਦੁੱਧ ਦੀ ਖੁਸ਼ਬੂ ਘਰ ਵਿੱਚ ਫੈਲਣ ਦਿਓ। ਜਿਵੇਂ ਆਪਾਂ ਵੇਖਦੇ ਹਾਂ, ਜਦੋਂ ਅਸੀਂ ਆਪਣੇ ਘਰ ਵਿੱਚ ਦੁੱਧ ਨੂੰ ਉਬਾਲਦੇ ਹਾਂ, ਉਸ ਦੀ ਖੁਸ਼ਬੂ ਜ਼ਰੂਰ ਆਉਂਦੀ ਹੈ। ਇਸ ਤਰੀਕੇ ਨਾਲ ਤੁਸੀਂ ਥੋੜ੍ਹਾ ਜਿਹਾ ਉਸ ਦੁੱਧ ਨੂੰ ਉਬਾਲਣਾ ਹੈ, ਉਸ ਦੀ ਖੁਸ਼ਬੂ ਘਰ ਵਿੱਚ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਵਿੱਚ ਹੋ ਸਕੇ ਇਹ ਜਿਹੜਾ ਦੁੱਧ ਹੈ ਆਪਣੇ ਘਰ ਦੇ ਵਿੱਚ ਤੁਸੀਂ ਡੇਲੀ ਪੀਣਾ ਹੈ, ਕਿਉਂਕਿ ਇਹ ਤੁਹਾਡੀ ਸਿਹਤ ਲਈ ਵੀ ਚੰਗਾ ਹੈ। ਇਸ ਦੇ ਨਾਲ ਤੁਹਾਡੇ ਘਰ ਵਿੱਚ ਪੈਸਿਆਂ ਦੀ ਕਦੇ ਵੀ ਕਮੀ ਨਹੀਂ ਹੁੰਦੀ। ਹੁੰਦਾ ਕੀ ਹੈ, ਅੱਜ ਕੱਲ੍ਹ ਦੇ ਸਮੇਂ ਵਿੱਚ ਕਈ ਵਾਰ ਕਈ ਲੋਕਾਂ ਨੂੰ, ਪੁਰਾਣੇ ਜ਼ਮਾਨੇ ਦੀ ਗੱਲ ਹੈ, ਉਸ ਸਮੇਂ ਹਰ ਇੱਕ ਇਨਸਾਨ ਨੂੰ ਆਪਣੇ ਘਰ ਵਿੱਚ ਦੁੱਧ ਪੀਂਦੇ ਸੀ, ਬੱਚੇ ਵੀ ਦੁੱਧ ਪੀਂਦੇ ਸਨ ਤੇ ਅੱਜ ਕੱਲ੍ਹ ਦੇ ਸਮੇਂ ਵਿੱਚ ਦੁੱਧ ਪੀਣ ਤੋਂ ਬਹੁਤ ਜ਼ਿਆਦਾ ਲੋਕ ਨਖਰੇ ਕਰਦੇ ਹਨ। ਇਸ ਕਰਕੇ ਜੇਕਰ ਤੁਸੀਂ ਦੁੱਧ ਨਹੀਂ ਪੀਣਾ ਚਾਹੁੰਦੇ, ਤੁਹਾਨੂੰ ਦੁੱਧ ਪੀਣਾ ਨਹੀਂ ਚੰਗਾ ਲੱਗਦਾ, ਤੁਸੀਂ ਕੋਸ਼ਿਸ਼ ਕਰੋ ਕਿ ਐਟਲੀਸਟ ਵੀਰਵਾਰ ਦੇ ਦਿਨ ਹਲਦੀ ਵਾਲਾ ਦੁੱਧ ਜ਼ਰੂਰ ਪੀਓ। ਅੱਗੇ ਪਿੱਛੇ ਤੁਸੀਂ ਨਹੀਂ ਪੀ ਸਕਦੇ, ਨਾ ਪੀਓ, ਪਰ ਵੀਰਵਾਰ ਦੇ ਦਿਨ ਨੂੰ ਤੁਸੀਂ ਜ਼ਰੂਰ ਹਲਦੀ ਵਾਲਾ ਦੁੱਧ ਪੀਣਾ ਹੈ। ਇਹਨੂੰ ਤੁਸੀਂ ਮੈਡੀਸਨ ਸਮਝ ਕੇ ਹੀ ਪੀ ਸਕਦੇ ਹੋ। ਜੇਕਰ ਤੁਸੀਂ ਆਪਣੇ ਘਰ ਦੀਆਂ ਪਰੇਸ਼ਾਨੀਆਂ ਨੂੰ ਦੂਰ ਕਰਨਾ ਹੈ ਤਾਂ ਇਸ ਦੇ ਵਿੱਚ ਕੋਈ ਬੁਰਾਈ ਨਹੀਂ ਹੈ, ਕਿਉਂਕਿ ਹਲਦੀ ਵਾਲਾ ਜਿਹੜਾ ਦੁੱਧ ਹੁੰਦਾ ਹੈ ਸਾਡੀ ਸਿਹਤ ਦੇ ਲਈ ਬੜਾ ਜ਼ਿਆਦਾ ਚੰਗਾ ਹੁੰਦਾ ਹੈ।
ਕਿਉਂਕਿ ਇਹ ਚੀਜ਼ ਡਾਕਟਰ ਵੀ ਸਾਨੂੰ ਕਈ ਵਾਰ ਦੱਸਦੇ ਹਨ, ਕਿਉਂਕਿ ਇਹ ਸਾਡੀ ਹੈਲਥ ਦੇ ਨਾਲ ਸਾਡੇ ਘਰ ਦੀਆਂ ਪਰੇਸ਼ਾਨੀਆਂ ਨੂੰ ਦੂਰ ਵੀ ਕਰਦਾ ਹੈ। ਇਸ ਤਰੀਕੇ ਨਾਲ ਤੁਸੀਂ ਕੋਸ਼ਿਸ਼ ਕਰੋ ਕਿ ਹਰ ਰੋਜ਼ ਹਲਦੀ ਵਾਲਾ ਦੁੱਧ ਪੀਓ। ਜੇਕਰ ਹਰ ਰੋਜ਼ ਨਹੀਂ ਪੀ ਸਕਦੇ, ਵੀਰਵਾਰ ਦੇ ਦਿਨ ਤੁਸੀਂ ਮੈਡੀਸਨ ਦੇ ਤੌਰ ਤੇ ਪੀ ਸਕਦੇ ਹੋ। ਸੋ ਦੋਸਤੋ, ਇਹ ਸੀ ਜੀ ਸਾਡੀ ਅੱਜ ਦੀ ਵੀਡੀਓ ਦਾ ਇੱਕ ਛੋਟਾ ਜਿਹਾ ਉਪਾਅ, ਜਿਹੜਾ ਕਿ ਅਸੀਂ ਦੁੱਧ ਦੇ ਨਾਲ ਕਰ ਸਕਦੇ ਹਾਂ। ਤੇ ਵੇਖਿਓ, ਇਸ ਉਪਾਅ ਨੂੰ ਕਰਨ ਦੇ ਨਾਲ ਦਿਨਾਂ ਵਿੱਚ ਹੀ ਤੁਹਾਡੇ ਘਰ ਦੀਆਂ ਸਾਰੀਆਂ ਪ੍ਰੋਬਲਮਸ, ਮੁਸ਼ਕਿਲਾਂ ਹਮੇਸ਼ਾ ਲਈ ਦੂਰ ਹੋ ਜਾਣਗੀਆਂ। ਤੁਹਾਡੇ ਘਰ ਵਿੱਚ ਆਉਣ ਵਾਲੀਆਂ ਪਰੇਸ਼ਾਨੀਆਂ ਵੀ ਦੂਰ ਹੋ ਜਾਣਗੀਆਂ, ਕਿਉਂਕਿ ਇਹ ਬੜੇ ਹੀ ਚਮਤਕਾਰੀ ਉਪਾਅ ਹਨ ਤੇ ਤੁਹਾਨੂੰ ਇਹਨਾਂ ਦਾ ਰਿਜ਼ਲਟ ਵੀ ਹਮੇਸ਼ਾ ਪੋਜ਼ਿਟਿਵ ਹੀ ਮਿਲੇਗਾ। ਸੋ ਇਸ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।